ਸ਼੍ਰੀ ਗੁਰੂ ਗੋਬਿੰਦ ਸਿੰਘ ਜੁੱਧ ਕੋ ਚੜ੍ਹਤਾ ਹੈ। ਉਹ ਅੱਜ ਉਹ ਆਨੰਦ ਵਾਲਾ ਬਾਜਾ ਨਿਤ ਵੱਜਦਾ ਆਨੰਦਪੁਰ।
ਆਨੰਦ ਦਾ ਤਾਂ ਅੰਦਾਜ਼ਾ ਮੇਰੇ ਹਿਸਾਬ ਨਾਲ ਲਾਇਆ ਨਹੀਂ ਜਾ ਸਕਦਾ।
ਇਹ ਆਨੰਦ ਵੱਖਰਾ, ਇਹ ਲੱਖੀ ਨਾ ਕਰੋੜੀ ਅਰਬੀ ਨਾ ਖਰਬੀ, ਇਹ ਤਾਂ ਉਹ 96 ਕਰੋੜੀ ਪੰਥ ਦਾ ਮਾਲਕ ਕਲਗੀਆਂ ਵਾਲੀ ਇਹ ਆਨੰਦ ਦੇ ਸਕਦਾ।
ਅਨੰਦਪੁਰੀ ਵਿੱਚ ਉੱਡਦਾ ਗੁਲਾਲ ਬਾਜਾਂ ਵਾਲਾ ਖੇਡਦਾ।
ਊੜਾ ਚੜਿਆ ਹੈ, ਊੜਾ ਚੜਿਆ ਹੈ ਰੰਗ ਲਾਲੋ ਲਾਲ,
ਬਾਜਾਂ ਵਾਲਾ ਹੋਲਾ ਖੇਡਦਾ।
ਮਨ ਡੋਲੇ ਤਨ ਡੋਲੇ, ਵੇ ਸਿੱਖੀ ਥੋੜੀ ਆ। ਭੈਣ ਅੜ ਕੇ ਖੜੋ। ਇਹ ਕਿਉਂ ਕਹਿੰਦੇ ਆ ਵੀ ਜਦੋਂ ਕਲਗੀਆਂ ਵਾਲੇ ਨੇ ਆਪਣੇ ਕੋਲੋਂ ਲੁਕੋਇਆ ਹੀ ਕੁਝ ਨਹੀਂ, ਕਿਹੜੀ ਚੀਜ਼ ਆ ਜਿਹੜੀ ਐਸੀ ਬਸਤ ਜਗਤ ਮੈਂ ਨਹੀਂ ਜੋ ਮੈਂ ਤੇਈ ਖਾਲਸੇ ਨਹੀਂ।
ਤਾਂ ਤੁਹਾਨੂੰ ਤਸਵੀਰਾਂ ਇੱਕ ਵਾਰ ਦਿਖਾਵਾਂਗੇ, ਕੈਮਰਾਮੈਨ ਨੂੰ ਕਹੂੰਗਾ ਉਧਰ ਇੱਕ ਵਾਰੀ ਕੈਮਰਾ ਘੁਮਾ ਦੇਵੇ ਕਿ ਨਿਹੰਗ ਸਿੰਘ ਫੌਜਾਂ, ਨੀਲੀਆਂ ਫੌਜਾਂ ਹੱਥਾਂ ਦੇ ਵਿੱਚ ਬਰਛੇ ਬਰਛੀਆਂ ਫੜੀਆਂ ਹੋਈਆਂ ਨੇ, ਹੱਥਾਂ ਦੇ ਵਿੱਚ ਸ਼ਸਤਰ ਫੜੇ ਹੋਏ ਨੇ ਤੇ ਤਿਆਰ ਬਰ ਤਿਆਰ ਹੋ ਕੇ ਮੁਹੱਲਾ ਕੱਢਿਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਰੰਗ ਵੀ ਲੱਗੇ ਹੋਏ ਨੇ, ਪਰ ਗੁਰੂ ਦੀਆਂ ਰੰਗਾਂ ਦੇ ਵਿੱਚ ਵੀ ਇਹ ਰੰਗੀ ਹੋਈ ਆ ਫੌਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਹੈ ਜੀ ਅੱਜ।
ਬਸ ਕਿਰਪਾ ਮਹਾਰਾਜ ਦੀ।
ਕਿੰਨਾ ਕੁ ਆਨੰਦ ਹੈ ਜੀ?
ਬਹੁਤ ਆਨੰਦ ਬਾਬਾ ਜੀ, ਬਹੁਤ ਆਨੰਦ ਵੱਜੇ ਇੱਥੇ ਜ਼ੋਰ।
ਸੋ ਇਹ ਸਾਰੀਆਂ ਪਿੱਛੇ ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ। ਸੋ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨਿਹੰਗ ਸਿੰਘ ਜਿਹੜੇ ਆ ਹਾਥੀਆਂ ਉੱਤੇ ਤਿਆਰ ਬਰ ਤਿਆਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਦੋਂ ਆਪਾਂ ਸਿੱਖ ਇਤਿਹਾਸ ਬੀਬੀਆਂ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਮਾਤਾ ਖੀਵੀ ਜੀ ਦੀ ਗੱਲ ਆਉਂਦੀ ਹੈ, ਉਸ ਦੇ ਬਾਅਦ ਮਾਤਾ ਗੁਜਰ ਕੌਰ, ਮਾਈ ਭਾਗੋ, ਸਦਾ ਕੌਰ, ਹਨਾ, ਇਹ ਸਾਰੀਆਂ ਮਾਤਾਵਾਂ ਤਾਂ ਮਾਣ ਵੀ ਮਹਿਸੂਸ ਹੁੰਦਾ ਹੋਣਾ ਤੇ ਅੱਜ ਦੇ ਦਿਨ ਉਹਨਾਂ ਨੇ ਇਤਿਹਾਸ ਜਿਹੜਾ ਰਚਿਆ ਸੀ ਉਹ ਆਪਾਂ ਮਨਾਉਣ ਲਈ ਆਏ।
ਹਾਂਜੀ, ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਆ ਤੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਬਾਣੀ ਬਾਣੇ ਨਾਲ ਜੁੜੋ ਤਾਂ ਜੋ ਸਿੱਖੀ ਦਾ ਪ੍ਰਚਾਰ ਅਸੀਂ ਵੱਧ ਤੋਂ ਵੱਧ ਕਰ ਸਕੀਏ। ਸਾਰੀ ਸੰਗਤ ਬਾਣੀ ਨਾਲ ਜੁੜੇ ਤਾਂ ਜੋ ਖਾਲਸੇ ਦਾ ਰਾਜ ਹੋਵੇ।
ਸੋ ਇਹ ਪਿੱਛੇ ਤਸਵੀਰਾਂ ਦਿਖਾ ਦਿੰਦੇ ਕਿ ਮੁਹੱਲਾ ਜਿਹੜਾ ਨਿਹੰਗ ਸਿੰਘਾਂ ਦੇ ਵੱਲੋਂ ਕੱਢਿਆ ਜਾ ਰਿਹਾ, ਹੋਲੀ ਦੇ ਨਾਲ ਵੀ ਖੇਡਿਆ ਜਾ ਰਿਹਾ ਤੇ ਹਾਥੀਆਂ ਦੇ ਉੱਤੇ ਜਿਹੜੇ ਆ ਜਥੇਦਾਰ ਸਾਹਿਬ ਉਹ ਮੌਜੂਦ ਨੇ। ਤਾਂ ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ, ਹਾਥੀਆਂ ਦੇ ਉੱਤੇ ਜਿਹੜੇ ਆ ਜਥੇਦਾਰ ਸਾਹਿਬ ਜਿਹੜੇ ਆ ਚੜਾਏ ਹੋਏ ਨੇ ਤੇ ਮੁਹੱਲਾ ਕੱਢਿਆ ਜਾ ਰਿਹਾ, ਜਿੱਥੇ ਖੇਡਿਆ ਜਾਣਾ ਆ ਹੋਲਾ ਮਹੱਲਾ ਜਿਹੜਾ ਖੇਡਿਆ ਜਾਣਾ, ਜਿੱਥੇ ਫੌਜਾਂ ਨੇ ਆਪਸ ਦੇ ਵਿੱਚ ਜੰਗੀ ਜੌਹਰ ਦਿਖਾਣੇ ਆ, ਉੱਥੇ ਇਹ ਫੌਜਾਂ ਜਿਹੜੀਆਂ ਜਾਣਗੀਆਂ ਘੋੜਿਆਂ ਦੇ ਉੱਤੇ, ਊਂਠਾਂ ਦੇ ਉੱਤੇ ਤੇ ਹਾਥੀਆਂ ਦੇ ਉੱਤੇ ਜਿਹੜੀਆਂ ਇਹ ਫੌਜਾਂ ਅੱਗੇ ਵੱਲ ਨੂੰ ਵਧ ਰਹੀਆਂ ਨੇ। ਤਾਂ ਇਹ ਊਂਠਾਂ ਦੇ ਉੱਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਖਾਲਸਾ ਜੀ, ਜੈਕਾਰਾ ਛੱਡਿਓ ਜੀ।
ਬੋਲੇ ਸੋ ਨਿਹਾਲ।
ਸੋ ਇਹ ਫੌਜਾਂ ਨੇ ਜਿਹੜੇ ਪਿੱਛੇ ਤੁਸੀਂ ਮੁਹੱਲੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਨੀਲੀਆਂ ਫੌਜਾਂ ਆ ਰਹੀਆਂ ਨੇ। ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਭਾਈ ਸਾਹਿਬ ਮੋਹਰਾਂ ਵਾਲੀ ਵੀ ਜਿਹੜੇ ਆ, ਤਰਸੇਮ ਸਿੰਘ ਮੋਹਰਾਂ ਵਾਲੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਜਿਹੜੀ ਆ ਉਹਨਾਂ ਨਾਲ ਵੀ ਆਪਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਨੰਦ ਦਾ ਤਾਂ ਅੰਦਾਜ਼ਾ ਮੇਰੇ ਹਿਸਾਬ ਨਾਲ ਲਾਇਆ ਨਹੀਂ ਜਾ ਸਕਦਾ।
ਇਹ ਆਨੰਦ ਵੱਖਰਾ, ਇਹ ਲੱਖੀ ਨਾ ਕਰੋੜੀ ਅਰਬੀ ਨਾ ਖਰਬੀ, ਇਹ ਤਾਂ ਉਹ 96 ਕਰੋੜੀ ਪੰਥ ਦਾ ਮਾਲਕ ਕਲਗੀਆਂ ਵਾਲੀ ਇਹ ਆਨੰਦ ਦੇ ਸਕਦਾ।
ਬਾਬਾ ਜੀ, ਮਾਹੌਲ ਹੋਲੇ ਮਹੱਲੇ ਤੇ ਅਜਿਹਾ ਬਣਦਾ ਹੈ ਕਿ ਦੇਖੋ ਕਿਸ ਤਰ੍ਹਾਂ ਫੌਜਾਂ ਜਿਸ ਤਰ੍ਹਾਂ ਚੜ੍ਹ ਕੇ ਚੜ੍ਹਾਈ ਕਰਨ ਜਾ ਰਹੀਆਂ, ਉਸੇ ਤਰ੍ਹਾਂ ਜੰਗੀ ਕਰਤੱਵ।
ਐਤਕੀ ਨਾ ਅੱਗੇ ਤਾਂ ਹਾਥੀਆਂ ਤੇ ਚੜ੍ਹ ਜੀਦਾ ਸੀ ਥੱਲੇ, ਐਤਕੀ ਪਹਿਲੀ ਵਾਰੀ ਅਸੀਂ ਤੁਰ ਕੇ, ਮੈਂ ਉਹ ਜਦੋਂ ਚੜ੍ਹਿਆ ਨਾ ਮੱਲਾ, ਐਦਾਂ ਸੀ ਪਿੱਛਿਓਂ ਅੱਗਿਓਂ ਵੀ ਪੂਰਾ ਯੁੱਧ ਲੱਗਾ। ਹੁਣ ਬਹੁਤ ਮਹਾਰਾਜ ਦੀਆਂ ਮਿਹਰਾਂ ਲੱਗੀਆਂ ਹੁਣ। ਉਹ ਮਹਾਰਾਜ ਕਲਗੀਧਰ ਜੀ ਆਪ ਚੜ੍ਹੇ, ਸ਼੍ਰੀ ਗੁਰੂ ਗੋਬਿੰਦ ਸਿੰਘ ਯੁੱਧ ਕੋ ਚੜ੍ਹਤਾ ਹੈ। ਉਹ ਅੱਜ ਉਹ ਆਨੰਦ ਵਾਲਾ ਬਾਜਾ ਨਿਤ ਵੱਜਦਾ ਆਨੰਦਪੁਰ ਆਇਆ ਉਹ ਆਨੰਦ।
ਖਾਲਸਾ ਜੀ, ਇੱਕ ਬਾਰ ਹੋ ਜਾਵੇ, ਕਿਉਂਕਿ ਬਾਹਰ ਦੇ ਬਾਰਾਂ ਦੇ ਨਾਲ ਬਾਹਰ ਖਾਲਸਾ ਜਾਂਦੇ ਜਾਂਦੇ ਇੱਕ ਹੋ ਜਾਵੇ ਜੀ।
ਚਲੋ ਅੱਗਾ ਵੀ ਦਾ ਤੂੰ ਤਾਂ
ਅਨੰਦਪੁਰੀ ਵਿੱਚ, ਅਨੰਦਪੁਰੀ ਵਿੱਚ ਉੱਡਦਾ ਗੁਲਾਲ, ਬਾਜਾਂ ਵਾਲਾ ਹੋਲਾ ਖੇਡ, ਹੋਲਾ ਖੇਡਦਾ ਨਿਹੰਗ ਸਿੰਘਾਂ ਦਾ, ਬਾਜਾਂ ਵਾਲਾ ਹੋਲਾ।
ਲਾਲ ਲਾਲ
ਅਨੰਦਪੁਰੀ ਵਿੱਚ ਉੱਡਦਾ ਗੁਲਾਲ, ਬਾਜਾਂ ਵਾਲਾ ਖੇਡਦਾ।
ਹੋਲਾ
ਚਾਰ ਲਾਲ ਸਗ ਪੰਜ ਪਿਆਰੇ, ਚਾਰ ਲਾਲ ਸਗ ਪੰਜ ਝੂਲਦੇ ਨਿਸ਼ਾਨ ਅੱਗੇ ਵੱਜਦੇ ਨਗਾਰੇ।
ਪੰਜ ਪਿਆਰੇ, ਝੂਲਦੇ ਨਿਸ਼ਾਨ ਅੱਗੇ ਵੱਜਦੇ ਨਗਾਰੇ।
ਗੂੰਜਾਂ ਪੈਂਦੀਆਂ ਹਾਂ, ਗੂੰਜਾਂ ਪੈਂਦੀਆਂ ਹਾਂ, ਗੂੰਜਾਂ ਪੈਂਦੀਆਂ।
ਹਾਂ, ਅਕਾਲ ਅਕਾਲ, ਬਾਜਾਂ ਵਾਲਾ ਹੋਲਾ ਖੇਡਦਾ ਨੇ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ ਹੋਲਾ ਖੇਡਦਾ।
ਹੋਲਾ ਖੇਡਦਾ ਹਾਂ, ਹੋਲਾ ਨਾਲ ਬਾਜਾਂ ਵਾਲਾ ਹੋਲਾ ਖੇਡ। ਬੁੱਢਾ ਦਲ ਪੰਥ ਨੇ ਮੁਹੱਲੇ ਸਜਾਏ,
ਬੁੱਢਾ ਦਲ ਨੇ ਮਹੱਲੇ ਸਜਾਏ, ਤਰਨਾ ਦਲ
ਤਰਨਾ ਦਲ ਸਭ ਨਾਲ ਨਿਆ, ਤਰਨਾ
ਆਏ।
ਤਰਨਾ ਦਲ ਨੇ ਨਾਲ ਲਿਆਏ, ਬਿਧੀ ਚੰਦੀਆਂ ਦਾ,
ਦਲ ਸਭ।
ਹਾਂ,
ਬਿਧੀ ਚੰਦੀਆਂ ਦਾ, ਬਿਧੀ ਚੰਦੀਆਂ ਦਾ ਵੱਖਰਾ ਜਲਾਲ।
ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡਦਾ, ਹਾਂ, ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਹਾਂ, ਬਾਜਾਂ ਵਾਲਾ ਹੋਲਾ ਖੇਡਦਾ।
ਕੋਈ ਸੂਰਬੀਰ ਤੀਰ ਚਿੱਲੇ ਤੇ ਚੜਾ ਰਿਆ, ਕੋਈ ਸੂਰਬੀਰ,
ਚਿੱਲੇ ਤੇ ਚੜਾ ਰਿਆ
ਕੋਈ ਸੂਰਬੀਰ ਤੇਗ ਤਿੱਲੇ ਤੇ ਚੜਾ ਰਿਆ।
ਤੇ ਗਾਂ ਤੇ ਨੱਚਦਾ ਕੋਈ ਖੰਡਾ ਖੜਕਾ ਰਿਆ, ਹਾਂ ਕਿਤੇ ਨਾਗਣੀ, ਹਾਂ ਕਿਤੇ ਨਾਗਣੀ,
ਕੰਡਾ ਕਿਤੇ ਨਾਗਣੀ ਨਾਗਣੀ ਦਿਖਾਉਂਦੀ ਏ ਕਮਾਲ,
ਬਾਜਾਂ ਵਾਲਾ ਹੋਲਾ ਖੇਡਦਾ,
ਹੋਲਾ ਖੇਡਦਾ ਹਾਂ, ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਹਾਂ ਬਾਜਾਂ ਵਾਲਾ ਹੋਲਾ ਖੇਡਦਾ,
ਹੋ ਸਾਹਿਬ ਦੇਵਾਂ ਦੇ ਸੁੱਤ ਨਿਰਾਲੇ,
ਸੇਵਾਂ ਦੇ ਸੁੱਤ ਨਿਰਾਲੇ,
ਨਿਹੰਗ ਸਿੰਘ ਚੱਕਰ ਦੁਮਾਲਿਆਂ ਵਾਲੇ।
ਸਿੰਘ ਚੱਕਰ ਦਮਾਲਿਆਂ ਵਾਲੇ,
ਓ ਸਾਹਿਬ ਦੇਵਾਂ ਦੇ ਪੁੱਤ ਨਿਰਾਲੇ,
ਸਾਹਿਬ ਦੇਵਾਂ ਦੇ ਪੁੱਤ ਨਰਾਲੇ,
ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ।
ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ,
ਗੂੜਾ ਚੜਿਆ ਹੈ, ਗੂੜਾ ਚੜਿਆ ਹੈ, ਗੂੜਾ ਚੜਿਆ ਹੈ ਰੰਗ ਲਾਲੋ ਲਾਲ।
ਹਾਂ ਬਾਜਾਂ ਵਾਲਾ ਹੋਲਾ ਖੇਡਦਾ,
ਹੋਲਾ ਖੇਡਦਾ, ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ।
ਬਾਜਾਂ ਵਾਲਾ ਹੋਲਾ ਖੇਡਦਾ,
ਘੋੜਿਆਂ ਤੇ ਬੈਠੇ ਅਸਵਾਰ ਸੋਹਣੇ ਸੱਜਦੇ,
ਘੋੜਿਆਂ ਤੇ ਬੈਠੇ ਅਸਵਾਰ ਸੋਹਣੇ ਸੱਜਦੇ,
ਹੋ ਕਿਧਰ ਦਮਾਨਾ ਵਿੱਚ ਢਾਡੀ ਮੋਰਾਂ ਵਾਲੀਆਂ ਗੱਜਦੇ।
ਕਿਧਰੇ ਦੀਵਾਨਾਂ ਵਿੱਚ ਢਾਡੀ ਗੱਜਦੇ,
ਮੋਰਾ ਵਾਲੀ।
ਹਾਂ, ਵੱਜੇ ਸਾਰੰਗੀ, ਵੱਜੇ ਸਾਰੰਗੀ, ਵੱਜੇ ਸਾਰੰਗੀ ਢੱਡਾਂ ਤੇ ਸੁਰ ਤਾਲ।
ਹਾਂ ਹਾਂ ਬਾਜਾਂ ਵਾਲਾ ਹੋਲਾ ਖੇਡਦਾ, ਹਾਂ ਹਾਂ
ਹੋਲਾ ਖੇਡਦਾ, ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਬਾਜਾਂ ਵਾਲਾ ਹੋਲਾ ਖੇਡਦਾ,
ਉਹ ਕੋਈ ਦਸ਼ਮੇਸ਼ ਜੈਸਾ ਸਰਬੰਸਦਾਨੀ ਨਹੀਂ,
ਕੋਈ ਦਸਮੇਸ਼ ਜੈਸਾ ਸਰਬੰਸ ਦਾਨੀ ਨਹੀਂ,
ਮਰਦ ਅਗੰਮੜੇ ਦਾ ਹੋਰ ਕੋਈ ਸਾਨੀ ਨਹੀਂ।
ਮਰਦ ਅਗੰਮੜੇ ਦਾ ਹੋਰ ਕੋਈ ਸਾਨੀ ਨਹੀਂ, ਹਾਂ ਹਾਂ
ਲੱਕ ਤੇਗ ਤੇ, ਲੱਕ ਤੇਗ ਤੇ, ਲੱਕ ਤੇਗ ਤੇ ਕਟਾਰ ਮੋਢੇ ਢਾਲ।
ਬਾਜਾਂ ਵਾਲਾ ਹੋਲਾ ਖੇਡਦਾ,
ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਖਾਲਸਾ ਜੀ, ਲੱਗਦਾ ਕਿ ਜਿੱਦਾਂ ਅੱਜ ਫੌਜ ਜਿੱਦਾਂ ਚੜ੍ਹ ਕੇ ਐਨ ਜਾ ਰਹੀ ਹੁੰਦੀ ਹੈ, ਪੂਰਾ ਮਾਹੌਲ।
ਐਨ ਪੂਰੀ ਉਹ ਆਖਰੀ ਆਖਰੀ ਵੀ ਸੁਣ।
ਉਹ ਸਾਰਿਆਂ ਦਾ ਸਿਰ ਮੋਰ ਪੰਥ ਹੈ ਅਕਾਲੀਏ।
ਸਾਰਿਆਂ ਦਾ ਸਿਰ ਮੋਰ ਪੰਥ ਹੈ ਅਕਾਲੀਏ,
ਉਹ ਹਾਥੀ ਤੇ ਚੜਾਏ ਜਿੰਨਾ ਢਾਡੀ ਮੋਰਾਂ ਵਾਲੀਏ।
ਹਾਥੀ ਤੇ ਚੜਾਏ ਜਿੰਨਾ ਢਾਡੀ ਮੋਰਾਂ ਵਾਲੀਏ,
ਉਹ ਹਾਥੀ ਤੇ ਚੜਾਏ ਜਿੰਨਾ ਢਾਡੀ ਮੋਰਾਂ ਵਾਲੀਏ।
ਹਾਥੀ ਤੇ ਚੜਾਏ ਜਿੰਨਾ ਢਾਡੀ ਮੋਰਾਂ ਵਾਲੀਏ,
ਲੱਦੇ ਸੋਨੇ ਦੇ, ਲੱਦੇ ਸੋਨੇ ਦੇ ਮੈਡਲਾਂ ਨਾਲ। ਬਾਜਾ
ਵਾਲਾ ਹੋਲਾ ਖੇਡਦਾ,
ਹੋਲਾ ਖੇਡਦਾ ਹੈ, ਹੋਲਾ ਖੇਡਦਾ ਹੈ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਬਾਜਾਂ ਵਾਲਾ ਹੋਲਾ ਖੇਡਦਾ,
ਹੋਲਾ ਖੇਡਦਾ ਹੈ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਬਾਜਾਂ ਵਾਲਾ ਹੋਲਾ ਖੇਡਦਾ।
ਖਾਲਸਾ ਜੀ, ਇੱਕ ਮੇਰਾ ਸਵਾਲ ਆ ਜੀ ਕਿ ਜਿੱਦਾਂ ਮੰਨ ਲਓ ਨਿਹੰਗ ਸਿੰਘ ਸ਼ਰਦਈਆਂ ਪੀਂਦੇ ਨੇ, ਪਰ ਮਾਹੌਲ ਹੁਣ ਪਤਾ ਕੀ ਹੁੰਦਾ ਜਾ ਰਿਹਾ, ਠੰਡੇ ਕੋਲਡ ਡਰਿੰਕਾਂ ਮਤਲਬ ਕਿ ਵਰਤਾਏ ਜਾ ਰਹੇ ਨੇ, ਜਾਂ ਮਾਹੌਲ ਜੋ ਗੁਰਮਤਿ ਸਾਰੇ ਜੋ ਖਾਲਸੇ ਦੇ ਰੰਗ ਚ ਹੋਣਾ।
ਹਾਂ, ਪਰ ਉਦਾਂ ਇਹ ਆਪਣੇ ਨਾ ਉਹ ਸ਼ਰਦਾਈਆਂ ਵਾਲਾ ਪਹਿਰਾ ਉਹੀ ਰੱਖਣਾ ਚਾਹੀਦਾ। ਉਹ ਸ਼ਰਦਾਈ ਦੇ ਦੇਖੋ ਉੱਥੇ ਬਦਾਮਾਂ ਦੀ ਸ਼ਕਤੀ, ਲੈਚੀਆਂ, ਮਿਹਦੇ ਲਈ ਸਭ ਬਰਕਤਾਂ ਬਖਸ਼ਾਂ ਮਿਲਦੀਆਂ। ਤੇ ਆ ਜਿਹੜੇ ਇਹ ਜਿਹੜੇ ਠੰਡੇ ਠੁੰਡੇ ਆ ਨਾ, ਇਹ ਸਰੀਰ ਲਈ ਚੰਗੇ ਨਹੀਂ, ਇਹ ਤਾਂ ਮਾੜੇ ਹੀ ਆ, ਪਰ ਰਿਵਾਜ ਜੇ ਚੱਲ ਪਏ। ਜਿਵੇਂ ਰੰਗਾਂ ਵਾਲਾ ਵੀ ਮਹਾਰਾਜ ਨੇ ਕੇਸਰ, ਹਾਂਜੀ, ਜਾਂ ਗੁਲਾਲ, ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਤੁਹਾਡੇ ਤੇ ਉਡਾਇਆ। ਮਹਾਰਾਜ ਮਿਹਰ ਕਰੇ। ਸਤਨਾਮ ਵਾਹਿਗੁਰੂ।
ਦਰਿਆਵਾਂ ਦੇ ਤਰਨ ਵਾਲੇ ਖਤਰਾ ਉਹਨਾਂ ਨੂੰ ਘੁੰਮਣ ਦੇ ਘੇਰਿਆਂ ਦਾ ਕਈ।
ਉਹ ਤੋਂ ਖਤਰਾ ਹੋ ਜਾਣਾ। ਮਹਾਰਾਜ ਮਿਹਰ ਰੱਖੇ। ਅਕਾਲ ਵਾਹਿ ਖਾਲਸਾ ਵਾਹਿ ਫਤਿਹ। ਇਹ ਮਹਾਰਾਜ ਦੀਆਂ ਫੌਜਾਂ ਦੇਖੋ, ਸਾਰੇ ਰੰਗੇ ਫਿਰਦੇ ਆ, ਸਭ ਰੰਗੇ ਫਿਰਦੇ।
ਨੌਜਵਾਨਾਂ ਲਈ ਖਾਲਸਾ ਜੀ ਕੀ ਕਹਿਣਾ ਚਾਹੁੰਦੇ ਹੋ? ਖਾਸ ਕਰਕੇ ਅਸੀਂ ਨਾ ਨੌਜਵਾਨਾਂ ਨਾਲ ਗੱਲ ਕੀਤੀ, ਨੌਜਵਾਨ ਕਹਿੰਦੇ ਜਦੋਂ ਅਸੀਂ ਇੱਥੇ ਆਨੇ ਆ ਤਾਂ ਮਤਲਬ ਪਤਾ ਨਹੀਂ ਕੀ ਧਰਤੀ ਸ਼ਕਤੀ ਆ, ਵੀ ਕੇਸ ਰੱਖਣ ਨੂੰ ਦਿਲ ਕਰਦਾ ਆ, ਤੇ ਕਈ ਵਾਰ ਕਹਿੰਦੇ ਉੱਥੇ ਜਾ ਕੇ ਫਿਰ ਉਹਨਾਂ ਕੁਰੀਤੀਆਂ 'ਚ ਪੈ ਜਾਂਦੇ।
ਇਹ ਰੰਗ ਆ ਮਹਾਰਾਜ ਦਾ ਹੈ। ਹਾਂ, ਨਹੀਂ ਫੇ ਇਹ ਥੋੜੀ ਮਨ, ਇਹ ਥੋੜੇ ਮਨ ਡੋਲੇ ਤਨ ਡੋਲੇ ਵੇ ਸਿੱਖੀ ਥੋੜੀ ਆ। ਭੈਣ ਅੜ ਕੇ ਖੜੋ। ਇਹ ਕਿਉਂ ਕਹਿੰਦੇ ਆ ਵੀ ਜਦੋਂ ਕਲਗੀਆਂ ਵਾਲੇ ਨੇ ਆਪਣੇ ਕੋਲੋਂ ਲੁਕੋਇਆ ਹੀ ਕੁਝ ਨਹੀਂ, ਕਿਹੜੀ ਚੀਜ਼ ਆ ਜਿਹੜੀ ਐਸੀ ਬਸਤ ਜਗਤ ਮੈਂ ਨਹੀਂ ਜੋ ਮੈਂ ਤੇਰੀ ਖਾਲਸੇ ਨਹੀਂ। ਸਾਰਾ ਕੁਝ ਮਹਾਰਾਜ ਨੇ ਪੰਥ ਨੂੰ ਦੇ ਕੇ ਨਵਾਜਿਆ ਤੇ ਮਹਾਰਾਜ ਦਾ ਪੰਥ ਆ, ਆਪਾਂ ਮਹਾਰਾਜ ਦੇ ਬੱਚੇ, ਮਹਾਰਾਜ ਦੇ ਬਣੋ। ਕਲਗੀਆਂ ਵਾਲੇ ਨੇ ਆਪਣੇ ਚਾਰੇ ਹੀ ਸਪੁੱਤਰ ਉਹ ਜਰਨੈਲਾਂ ਵਰਗੇ ਯੋਧੇ ਜਰਨੈਲ ਹਟੀਏ ਜਪੀਏ, ਉਹ ਤੁਹਾਡੇ ਤੋਂ ਬਾਹਰ ਤੇ ਵੀ ਇਹ ਮੇਰੇ ਪੁੱਤਰ ਧੀਆਂ ਕੋਈ ਹੈ ਦੁਨੀਆ ਤੇ ਇਹੋ ਜਿਹਾ? ਤੇ ਜਿਹੜੇ ਐਦਾਂ ਇਹ ਨਹੀਂ ਹੋਣਾ ਚਾਹੀਦਾ।
ਪਰ ਜਿਹੜਾ ਦੇਖੋ ਜੀ ਹੁਣ ਖਾਲਸਾ ਹੈ ਜੀ, ਉਹ ਆਪਣੇ ਪੂਰੇ ਜਾਹੋ ਜਲਾਲ 'ਚ ਹੈ ਜੀ।
ਇਹ ਜਿਹੜਾ ਜਲਾਲ ਆ ਇਹ ਖਾਲਸੇ ਦਾ, ਇਹ ਅਕਾਲ ਪੁਰਖ ਵਾਹਿਗੁਰੂ ਦਾ ਬਖਸ਼ਿਆ ਹੋਇਆ। ਇਹ ਜਾਹੋ ਜਲਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਬਖਸ਼ਿਆ ਹੋਇਆ। ਇਹ ਜਾਹੋ ਜਲਾਲ ਉਹ ਆਪ ਹਾਜ਼ਰ ਆ। ਪੰਜੇ ਹੀ ਪਿਆਰੇ, ਚਾਰੀ ਸਾਹਿਬਜ਼ਾਦੇ, 40 ਮੁਕਤੇ, ਹਠੀ ਸਿੰਘ, ਜਪੀ ਸਿੰਘ, ਤਪੀ ਸਿੰਘ, ਨਿਹੰਗ ਸਿੰਘ, ਭੁਝੰਗ ਸਿੰਘ, ਸਭ ਵਿੱਚੇ ਹੀ ਆ, ਕੋਈ ਵੱਖ ਥੋੜੀ ਆ। ਚੜ੍ਹਦੀਆਂ ਕਲਾਂ, ਰਾਜੀ ਰਹੋ। ਇਹ ਲਾਈਵ ਚੱਲਦਾ ਜਾਂ ਪਾਉਣਾ ਆ?
ਪਾਵਾਂਗੇ ਜੀ ਹੁਣ ਬਾਬਾ ਜੀ ਇਹ ਤਾਂ।
ਮਹਾਰਾਜ ਖੁਸ਼ੇ ਬਖਸ਼ੇ ਸਭ ਨੂੰ ਵਧਾਈਆਂ। ਇੱਕ ਇਤਫਾਕ ਚ ਰਹੋ, ਪੰਜਾਬ ਲਈ ਅੜੋ ਖੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ ਪਾਵੇ ਨਿਹਾਲੇ ਜਾਵੇ, ਬੁੱਢਾ ਦਲ ਦੀ ਫੌਜ ਦੇ ਮਨ ਨੂੰ ਭਾਵੇ।
ਸੋ ਇਹ ਸਾਰੀਆਂ ਤਸਵੀਰਾਂ ਨੇ ਜਿੱਥੇ ਨਿਹੰਗ ਸਿੰਘ ਜਿਹੜੇ ਆ ਉਹ ਡਟੇ ਹੋਏ ਨੇ ਤੇ ਫੌਜਾਂ ਜਿਹੜੀਆਂ ਆ ਉਹ ਮਹੱਲਾ ਕੱਢ ਰਹੀਆਂ। ਖੂਬਸੂਰਤ ਤਸਵੀਰਾਂ ਤੁਸੀਂ ਜਿਹੜੀਆਂ ਉਹ ਦੇਖ ਸਕਦੇ ਹੋ। ਤਾਂ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜਿਹੜਾ ਚੁਕਵਾਇਆ ਜਾ ਰਿਹਾ ਹੈਗਾ, ਦੋਹੇ ਮੂਹਰਲੇ ਪੈਰ ਲੱਤਾਂ ਜਿਹੜੀਆਂ ਘੋੜੇ ਦੀਆਂ ਚੁਕਵਾਈਆਂ ਜਾ ਰਹੀਆਂ ਆ ਤੇ ਉਹ ਜੌਹਰ ਜਿਹੜੇ ਆ ਖਾਲਸਿਆਂ ਵੱਲੋਂ ਦਿਖਾਏ ਜਾ ਰਹੇ ਨੇ।
ਖਾਲਸਾ ਜੀ, ਖਾਲਸਾ ਜੀ, ਘੋੜਾ ਵੀ ਅੱਜ ਪੂਰੇ ਰੋਹ ਦੇ ਵਿੱਚ ਲੱਗ ਰਿਹਾ ਜੀ।
ਪੂਰੇ ਜੋਰੋ ਜਲਾਲ ਦੇ ਨਾਲ ਖਾਲਸਾ ਪੰਥ ਜੋ ਕਿ ਸ਼ਸਤਰਾਂ ਬਸਤਰਾਂ ਨਾਲ ਲਥਪਥ ਹੋਲੇ ਮਹੱਲੇ ਦੇ ਸੰਬੰਧ ਵਿੱਚ ਜੋ ਕਿ ਖਾਲਸਾ ਪੰਥ ਦਸਵੇਂ ਪਾਤਸ਼ਾਹ।
ਇਹ ਸਾਰੀਆਂ ਤਸਵੀਰਾਂ ਨੇ, ਕਿਉਂਕਿ ਘੋੜੇ ਵੀ ਪੂਰੇ ਜਾਹੋ ਜਲਾਲ ਦੇ ਵਿੱਚ ਨਜ਼ਰ ਆ ਰਹੇ ਤੇ ਘੋੜਿਆਂ ਨੂੰ ਤਿਆਰ ਕਰਕੇ ਅੱਗੇ ਜਿਹੜੇ ਆ ਉਹ ਨਿਹੰਗ ਸਿੰਘ ਉਹ ਵਧ ਰਹੇ ਨੇ, ਜਿੱਥੇ ਮਹੱਲਾ ਖੇਡਿਆ ਜਾਣਾ, ਜਿੱਥੇ ਨਿਹੰਗ ਸਿੰਘਾਂ ਦੇ ਆਪਸ ਵਿੱਚ ਜੌਹਰ ਦੇਖਣ ਨੂੰ ਮਿਲਣੇ ਆ, ਸੋ ਉਸ ਜਗ੍ਹਾ ਜਿਹੜਾ ਆ ਜਾਇਆ ਜਾਣਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਇਹ ਸਾਰੀਆਂ ਤਸਵੀਰਾਂ ਨੇ ਘੋੜਿਆਂ ਵੱਲੋਂ ਜਿਹੜੇ ਆ ਆਪਣੇ ਜੌਹਰ ਉਹ ਦਿਖਾਏ ਜਾ ਰਹੇ ਨੇ ਤੇ ਘੋੜਿਆਂ ਦੀਆਂ ਤਸਵੀਰਾਂ ਨੇ ਖਾਸ ਕਰਕੇ, ਕਿਉਂਕਿ ਘੋੜਾ ਵੀ ਆਪਣੇ ਪੂਰੇ ਜਾਹੋ ਜਲਾਲ ਦੇ ਵਿੱਚ ਨਜ਼ਰ ਆ ਰਿਹਾ ਹੈਗਾ। ਇਸੇ ਤਰ੍ਹਾਂ ਜਿਸ ਤਰ੍ਹਾਂ ਫੌਜਾਂ ਪੂਰੇ ਜਾਹੋ ਜਲਾਲ ਦੇ ਵਿੱਚ ਨਜ਼ਰ ਆ ਰਹੀਆਂ, ਇਸੇ ਤਰ੍ਹਾਂ ਘੋੜੇ ਵੀ ਜਾਹੋ ਜਲਾਲ ਦੇ ਵਿੱਚ ਨਜ਼ਰ ਆ ਰਹੇ ਹੈਗੇ ਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫੌਜਾਂ ਉਸੇ ਤਰ੍ਹਾਂ ਤਿਆਰ ਬਰ ਤਿਆਰ ਅੱਗੇ ਵਧ ਰਹੀਆਂ ਨੇ ਉਸ ਮਹੱਲੇ ਵੱਲ। ਉਸੇ ਤਰ੍ਹਾਂ ਗੁਰੂ ਮਹਾਰਾਜ ਦੇ ਜੋ ਇਤਿਹਾਸ ਦਿੱਤਾ ਵਾ, ਉਸ ਇਤਿਹਾਸ ਨੂੰ ਸਿਜਦਾ ਕਰਨ ਲਈ, ਉਸ ਇਤਿਹਾਸ ਨੂੰ ਮਨਾਉਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ ਜੀ। ਮਾਲ ਚੜ੍ਹਦੀ ਕਲਾ ਹਾਂਜੀ
ਜੀ। ਖਾਲਸਾ ਜੀ, ਅੱਜ ਦੇ ਦਿਨ ਕਿਉਂਕਿ ਖਾਸ ਕਰਕੇ ਜਿਸ ਤਰ੍ਹਾਂ ਜਿਹੜੇ ਅੱਜ ਦੀ ਨਵੀਂ ਪੀੜ੍ਹੀ ਜਦੋਂ ਖਾਲਸੇ ਦੇ ਰੰਗ 'ਚ ਰੰਗੀ ਆ, ਤਾਂ ਇੱਕ ਵਾਰ ਤਾਂ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ ਹੋਣਾ।
ਬਿਲਕੁਲ, ਬਹੁਤ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਇਹ। ਮਹਾਰਾਜ ਦੀ ਬਹੁਤ ਵੱਡੀ ਬਖਸ਼ਿਸ਼ ਰਹਿਮਤ ਸ਼ਹੀਦਾਂ ਸਿੰਘਾਂ ਦੀ ਹੋ ਰਹੀ ਹੈ, ਜਿਹੜਾ ਕਿ ਦੇਖੋ ਸੰਗਤਾਂ ਦਾ ਕਿੰਨਾ ਜਾਹੋ ਜਲਾਲ ਆ, ਕਿੰਨਾ ਖੁਸ਼ੀ ਦੇ ਵਿੱਚ ਹਨ। ਇਹ ਸਤਿਗੁਰਾਂ ਨੇ ਜਿਹੜਾ ਸਾਨੂੰ ਆਪ ਦਾ ਸਰਬੰਸ ਵਾਰ ਕੇ ਜੋ ਹੈ ਖੁਸ਼ੀ ਬਖਸ਼ੇ ਨੇ ਨਾ, ਇਹ ਤਾਂ ਨਜ਼ਰੋਂ ਨਜ਼ਰ ਨੇ ਹੱਲ ਕੀਤਾ ਹੋਇਆ ਤੇ ਤੁਸੀਂ ਆਪ ਹੀ ਜਾਹੋ ਜਲਾਲ ਦੇਖ ਰਹੇ ਹੋ। ਇਹ ਵੱਡੀ ਕਿਰਪਾ ਮਹਾਰਾਜ ਦੇ ਹੋਲੇ ਮਹੱਲੇ ਦੀਆਂ ਸਰਬੱਤ ਸੰਗਤਾਂ ਨੂੰ, ਸਾਰੇ ਦੁਨੀਆ ਵਿੱਚ ਜਿੰਨੇ ਗੁਰੂ ਨਾਨਕ ਦੇਵ ਤੇ ਸਤਿਗੁਰੂ ਨੂੰ ਧਿਆਉਣ ਵਾਲੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹੰਗ ਸਿੰਘਾਂ ਦੇ ਅੰਦਰ ਖੁਸ਼ੀ ਆ, ਕਿਉਂਕਿ ਸਾਲ ਦੇ ਬਾਅਦ ਚੋਂ ਜਦੋਂ ਇਹ ਹੋਲਾ ਮਹੱਲਾ ਖੇਡਣ ਦਾ ਅਵਸਰ ਆਉਂਦਾ ਆ, ਤਾਂ ਉਸ ਵੇਲੇ ਨਿਹੰਗ ਸਿੰਘ ਫੌਜਾਂ ਆਪਣੀਆਂ ਪੂਰੇ ਜਾਹੋ ਜਲਾਲ ਦੇ ਵਿੱਚ ਹੁੰਦੀਆਂ ਨੇ ਤੇ ਆਪਣੇ ਕਰਤੱਵ ਜਿਹੜੇ ਆ ਉਹਨਾਂ ਵੱਲੋਂ ਉਹ ਦਿਖਾਏ ਜਾਂਦੇ ਨੇ। ਤਾਂ ਇਹ ਸਾਰੀਆਂ ਤਸਵੀਰਾਂ ਨੇ, ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਜਿਹੜੇ ਆ ਉਹ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਜਿਹੜਾ ਸੰਗਤਾਂ ਦਾ ਇਕੱਠ ਆ, ਇਹ ਜਿਹੜਾ ਨਿਹੰਗ ਸਿੰਘਾਂ ਦਾ ਵੱਡਾ ਇਕੱਠ ਆ, ਇਹ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਲਾਈਨ ਜਿਹੜੀ ਆ ਉਹ ਬਿਲਕੁਲ ਨਹੀਂ ਟੁੱਟ ਰਹੀ ਹੈਗੀ ਆ ਤੇ ਅੱਗੇ ਅੱਗੇ ਫੌਜਾਂ ਜਿਹੜੀਆਂ ਉਹ ਵਧਦੀਆਂ ਹੋਈਆਂ ਉਹ ਨਜ਼ਰ ਆ ਰਹੀਆਂ ਨੇ। ਤਾਂ ਇਹ ਸਾਰੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਘੋੜੇ ਵੀ ਉਸੇ ਤਰ੍ਹਾਂ ਜਾਹੋ ਜਲਾਲ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਘੋੜਿਆਂ ਵਿੱਚ ਵੀ ਉਨਾ ਹੀ ਜੋਸ਼ ਦੇਖਣ ਨੂੰ ਮਿਲ ਰਿਹਾ ਜਿੰਨੀਆਂ ਨਿਹੰਗ ਸਿੰਘ ਫੌਜਾਂ 'ਚ ਜੋਸ਼ ਦੇਖਣ ਨੂੰ ਮਿਲ ਰਿਹਾ ਆ। ਤਾਂ ਇਹ ਸਾਰੀਆਂ ਤਸਵੀਰਾਂ ਹੋਲੇ ਮਹੱਲੇ ਦੀਆਂ, ਜਿੱਥੇ ਮਹੱਲਾ ਖੇਡਣ ਲਈ ਫੌਜਾਂ ਅੱਗੇ ਵਧ ਰਹੀਆਂ ਨੇ ਤੇ ਹਜ਼ਾਰਾਂ ਸੰਗਤਾਂ ਦਾ ਇਕੱਠ ਇਹਨਾਂ ਨੂੰ ਵੱਖੋ ਵੱਖਰੀ ਥਾਵਾਂ ਤੋਂ ਦੇਖ ਰਿਹਾ ਆ। ਪਰ ਨਿਹੰਗ ਸਿੰਘ ਫੌਜਾਂ ਲਗਾਤਾਰ ਲੰਬੀ ਲਾਈਨ, ਕਾਫੀ ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਫੌਜਾਂ ਅੱਗੇ ਵਧ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ।